ਤਿਉਹਾਰਾਂ ਦੇ ਮੱਦੇਨਜ਼ਰ ਖਾਣ ਵਾਲੀਆਂ ਮਠਿਆਈਆਂ ਜੋ ਕਿ ਦੇਖਣ ਨੂੰ ਤਾਂ ਬੜੀਆਂ ਚੰਗੀਆਂ ਲੱਗਦੀਆਂ ਨੇ, ਪਰ ਜਦੋਂ ਤੁਸੀਂ ਇਹਨਾਂ ਨੂੰ ਤਿਆਰ ਕਰਦਿਆਂ ਨੂੰ ਵੇਖ ਲਵੋਗੇ ਤਾਂ ਤੁਹਾਡਾ ਵੀ ਮਿਠਾਈਆਂ ਤੋਂ ਮੂੰਹ ਮੁੜ ਜਾਵੇਗਾ। ਲੁਧਿਆਣਾ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਸਿਹਤ ਵਿਭਾਗ ਨੇ ਮਿਠਾਈਆਂ ਦੀ ਦੁਕਾਨ ਦੇ ਉੱਤੇ ਵੱਡੀ ਕਾਰਵਾਈ ਕੀਤੀ ਗਈ। ਮਿਠਾਈ ਬਣਾਉਣ ਵਾਲੀਆਂ ਫੈਕਟਰੀਆਂ ਦੇ ਵਿੱਚ ਗੰਦਗੀ ਦੇਖਣ ਨੂੰ ਮਿਲੀ, ਜਿਸ ਤੋਂ ਬਾਅਦ ਸਿਹਤ ਵਿਭਾਗ ਨੇ ਇਹਨਾਂ ਦੇ ਚਲਾਨ ਕੱਟੇ ਗਏ ਨੇ। ਦੀਵਾਲੀ ਦੇ ਤਿਉਹਾਰ ਤੋਂ ਪਹਿਲਾਂ ਸਿਹਤ ਵਿਭਾਗ ਦੇ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਮਿਠਾਈ ਦੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਇਸੇ ਲੜੀ ਤਹਿਤ ਸ਼ਿਮਲਾਪੁਰੀ ਇਲਾਕੇ ਦੇ ਵਿੱਚ ਸਿਹਤ ਵਿਭਾਗ ਦੀਆਂ ਟੀਮਾਂ ਨੇ ਵੱਖ-ਵੱਖ ਮਿਠਾਈ ਦੀਆਂ ਦੁਕਾਨਾਂ ਤੇ ਚੈਕਿੰਗ ਕੀਤੀ, ਜਿੱਥੇ ਕਈ ਮਿਠਾਈ ਦੀਆਂ ਦੁਕਾਨਾਂ ਤੇ ਫੈਕਟਰੀਆਂ ਵਿੱਚ ਮਿਠਾਈਆਂ ਇੰਨੇ ਗੰਦੇ ਢੰਗ ਨਾਲ ਬਣਾਈਆਂ ਜਾ ਰਹੀਆਂ ਸੀ, ਇਸ ਨੂੰ ਦੇਖ ਕੇ ਕੋਈ ਖਾ ਨਾ ਸਕੇ ਅਤੇ ਗੰਦਗੀ ਨੂੰ ਦੇਖ ਕੇ ਸਿਹਤ ਵਿਭਾਗ ਦੇ ਵੱਲੋਂ ਮਿਠਾਈ ਦੁਕਾਨਦਾਰ ਫੈਕਟਰੀ ਦਾ ਚਲਾਨ ਕਰ ਦਿੱਤਾ ਗਿਆ ਅਤੇ ਉੱਥੇ ਬਣ ਰਹੇ ਗੁਲਾਬ ਜਾਮਣ, ਰਸਗੁੱਲੇ, ਪਨੀਰ ਦੇ ਸੈਂਪਲ ਵੀ ਭਰੇ ਗਏ ਨੇ।
ਮੇਰਾ ਨਾਮ ਰਮੇਸ਼ ਬਾਂਗੜ ਹੈ, ਮੈਂ ਐਕਟਿਵ ਐਂਟੀ ਕਰਪਸ਼ਨ ਗਰੁੱਪ ਦਾ ਪ੍ਰੈਜ਼ੀਡੈਂਟ ਹਾਂ, ਕਿਉਂਕਿ ਅਸੀਂ ਪਿਛਲੇ ਕਾਫੀ ਸਮੇਂ ਦੇ ਉੱਤੋਂ ਕਰਪਸ਼ਨ ਦੇ ਖਿਲਾਫ ਔਰ ਮਿਲਾਵਟਖੋਰੀ ਦੇ ਖਿਲਾਫ ਜਿਹੜੀ ਆਵਾਜ਼ ਚੱਕਦੇ ਆ ਰਹੇ ਹਾਂ। ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿਸਾਨ ਕੋਲਡ ਸਟੋਰ ਜੋ jalandhar ਬਾਈਪਾਸ ਦੇ ਕੋਲ ਹੈ, ਤੇ ਮੈਂ ਉਹ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਸਿਵਲ ਸਰਜਨ ਮੈਮ ਨਾਲ ਸਾਂਝੀ ਕੀਤੀ, ਉਹਨਾਂ ਨੇ health ਮਿਨਿਸਟਰ ਸਾਹਿਬ ਨਾਲ ਸਾਂਝੀ ਕੀਤੀ ਤੇ ਉਹਨਾਂ ਨੇ ਡਾਇਰੈਕਸ਼ਨਾਂ ਦਿੱਤੀਆਂ ਕਿ ਉਹਨਾਂ ਦੇ ਅੱਜ ਜਿਹੜੀ ਕਾਰਵਾਈ ਕੀਤੀ ਜਾਵੇ। ਅੱਜ ਉਹਨਾਂ ਦੇ ਕਾਰਵਾਈ ਹੋਈ ਹੈਗੀ ਆ। ਉਹਨਾਂ ਦੇ ਕਾਫੀ ਦੇਰ ਤੋਂ ਜਿਹੜਾ ਅੰਦਰ ਹੈਗਾ ਖਾਣ ਵਾਲਾ ਜਿਹੜਾ ਮਿਠਾਈਆਂ ਨੇ ਉਹ ਪਈਆਂ ਸੀਗੀਆਂ, ਜੋ ਕਿ ਡਿਸਟਰੋਏ ਕੀਤੀਆਂ ਗਈਆਂ ਔਰ ਕਾਫੀ ਸਾਰੀਆਂ ਮਿਠਾਈਆਂ ਦੇ ਸੈਂਪਲ ਭਰੇ ਗਏ ਆ। ਮੇਰੀ ਜਨਤਾ ਨੂੰ ਇਹੀ ਅਪੀਲ ਹੈ ਕਿ ਸੱਤਰ ਪਰਸੈਂਟ ਲੋਕ ਜਿਹੜਾ ਮਿਲਾਵਟ ਵਾਲਾ ਸਮਾਨ ਵੇਚਦੇ ਨੇ ਔਰ ਸਾਨੂੰ ਸਭ ਨੂੰ ਅਵੇਅਰ ਹੋਣਾ ਚਾਹੀਦਾ। ਜਿੱਥੇ ਵੀ ਕੋਈ ਇਦਾਂ ਦੀ ਇਨਫੋਰਮੇਸ਼ਨ ਹੁੰਦੀ ਆ, ਉਹ ਸਾਂਝੀ ਕਰੋ ਤਾਂ ਕਿ ਅਸੀਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਨਾਂ ਮਿਲਾਵਟਖੋਰਾਂ ਤੋਂ ਬਚਾ ਸਕੀਏ।
ਆਪਣੇ ਨਾਮ ਬੋਲ ਦੇਣਾ।
ਮੈਂ ਯੋਗੇਸ਼ ਗੋਇਲ, ਫੂਡ ਸੇਫਟੀ ਅਫੀਸਰ, ਲੁਧਿਆਣਾ।
ਯੋਗੇਸ਼ ਜੀ, ਇਹ ਪੂਰਾ ਮਾਮਲਾ ਕੀ ਹੈ?
ਅੱਜ ਸਾਨੂੰ ਜਿਹੜੀ ਸੂਚਨਾ ਮਿਲੀ ਸੀ ਕਿ ਕੋਲਡ ਸਟੋਰ ਦੇ ਵਿੱਚ ਜਿਹੜੀ ਹੈਗੀ ਮਠਾਈ ਸਟੋਰ ਹੈਗੀ ਹੈ, ਅਸੀਂ ਸਿਹਤ ਵਿਭਾਗ ਵੱਲੋਂ ਜਿਹੜੀ ਇੱਥੇ ਛਾਪੇਮਾਰੀ ਕੀਤੀ ਗਈ। ਮੌਕੇ ਤੇ ਜਿਹੜਾ ਇੱਕ ਸੌ ਸੱਠ ਕਿਲੋ ਦੇ ਕਰੀਬ ਜਿਹੜੇ ਪੁਰਾਣੀ ਮਿਠਾਈ ਪਾਈ ਗਈ ਹੈ। ਮੌਕੇ ਤੇ ਟੀਮ ਵੱਲੋਂ ਜਿਹੜੇ ਹੈਗੇ ਦੋ ਸੈਂਪਲ ਲਿੱਤੇ ਗਏ ਹਨ ਤੇ ਜਿਹੜੀ ਮਿਠਾਈ ਖਰਾਬ ਪਾਈ ਗਈ ਸੀ, ਉਹ ਮੌਕੇ ਤੇ ਡਿਸਟਰੋਏ, ਖੱਡਾ ਪੁੱਟ ਕੇ ਜਿਹੜੀ ਹੈਗੀ ਹੈ ਮੌਕੇ ਤੇ ਡਿਸਟਰੋਏ ਕਰ ਦਿੱਤੀ ਗਈ ਹੈ।
ਅੱਛਾ, health ਡਿਪਾਰਟਮੈਂਟ ਨੂੰ ਕਿਵੇਂ ਪਤਾ ਲੱਗਿਆ ਇਹ ਸਾਰੀ ਜਾਣਕਾਰੀ ਦਾ? ਇੱਦਾਂ ਦੇ ਹੋਰ ਵੀ ਕੋਲਡ ਸਟੋਰ ਹੋਣਗੇ ਜਿੱਥੇ ਐਡੀ ਐਡੀ ਪੁਰਾਣੀ ਮਠਿਆਈ ਦੀਵਾਲੀ ਦੇ ਤਿਉਹਾਰ ਤੋਂ ਪਹਿਲੇ?
ਰੈਗੂਲਰ ਰੈਗੂਲਰ ਇਹ ਜਿਹੜੀ ਹੈਗੀ ਚੈਕਿੰਗ ਹੁੰਦੀ ਹੈਗੀ ਹੈ। ਦੀਵਾਲੀ ਦੇ ਫੈਸਟੀਵਲ ਸੀਜ਼ਨ ਦੇ ਵਿੱਚ ਜਿਹੜੀ ਕੰਜ਼ੰਪਸ਼ਨ ਵੱਧ ਜਾਂਦੀ ਹੈ, ਪ੍ਰੋਡਕਸ਼ਨ ਵੱਧ ਜਾਂਦੀ ਹੈਗੀ ਹੈ, ਤੇ ਹੋਰ ਵੀ ਕੋਲਡ ਸਟੋਰ ਦੀ ਜਿਹੜੀ ਚੈਕਿੰਗ ਹੈ ਜਾਰੀ ਹੈ।
ਅੱਛਾ, ਇਹ ਮਿੱਟੀ ਦੇ ਵਿੱਚ ਦਬਾਈ ਜਾ ਰਹੀ ਹੈ ਤਾਂ ਕਿ ਕਿਸੇ ਦੇ ਹੱਥ ਨਾ ਆਵੇ, ਹਨਾ?
ਹਾਂ, ਬਿਲਕੁਲ, ਇਹ ਜਿਹੜੀ non fit for human consumption ਸੀਗੀ, ਜਿਹੜਾ ਹੈਗਾ ਕਿ ਇਹ ਪ੍ਰੋਪਰ ਜਿਹੜਾ ਡਿਸਟਰੋਏ ਪ੍ਰੋਸੀਜਰ ਉਹ ਅਡਾਪਟ ਕੀਤਾ ਗਿਆ ਹੈ।
ਇੱਕ ਵਾਰੀ ਹੋਰ ਦੱਸਣਾ ਵੀ ਕਿੰਨੇ ਕੁਇੰਟਲ ਹੈ ਟੋਟਲ,
ਇੱਕ ਸੌ ਸੱਠ ਕੇਜੀ ਹੈ ਸਵੀਟਸ,
ਜਿਹਦੇ ਵਿੱਚ ਰਸਗੁੱਲੇ, ਬਰਫੀ?
ਰਸਗੁੱਲੇ ਪਰ।
क्या नाम है आपका?
मेरा नाम विजय है।
फैक्ट्री कौन सी जगह है?
फैक्ट्री अभी इधर तो अभी शिफ्ट कर रहे हैं इधर।
कितने सालों से चल रही है ये?
यहाँ पे तो अभी चालू करा है। नहीं, पहले घर में थोड़ा ही बनाते थे, उधर घर पे बनाते थे। यहाँ तो सप्लाई यही छोटी मोटी दुकानों पे थोड़ा।
सप्लाई कहाँ कहाँ जाती है?
यहाँ पे तो महीना ही हुआ है अभी।
अच्छा, लोगों की सेहत के साथ आप खिलवाड़ कर रहे हो, आपको मालूम है?
महीना हुआ अभी।
नहीं सर, बिल्कुल नहीं ऐसे।
अगर अभी आपने बोला अभी एक महीने से ये फैक्ट्री चला रहे हैं, तो आपके भाई ने बोला अभी तीन साल से चला रहे हैं, तो
आपके भाई साहब बोल रहे पाँच छः साल।
नहीं, वो पहले
वो
वो दूसरे जगह घर पे, वो थोड़ा मतलब थोड़े घर पे बना रहे थे,
घर पे थे, अभी यहाँ अभी अब ये तो अभी किया है यहाँ पे।
हम्म।
ये अभी महीना ही हुआ अभी।
आप मानते हो आपकी गलती?
बिल्कुल, देखो देखो जो गलत है वो तो गलत नहीं, बाकी आगे से जो होगा उसके हिसाब से भाई सलाह लेके जो काम।
आगे से करोगे गलती ये?
ऐसे गंदगी भी है उसकी भी सफाई का पूरा
गंदगी भी बहुत है।
और सफाई रखते हैं ऐसे तो
ध्यान रखेंगे।
लाइसेंस लाइसेंस है आपके पास?
हैगा।
लाइसेंस भी है अपने पास।
किस नाम पे है?
श्री राम सीताराम मेरे नाम से।
श्री राम सीताराम बड़े वाले भाई साहब के नाम से, उनके नाम से है।
हम्म। हम्म।
मैं तो इधर भाई
ये कौन सा जगह एड्रेस क्या है इसका?
ये तो कबीर नगर है, ये
अच्छा मा-
कबीर नगर किस में पड़ता है?
अच्छा, मिलावट भी करते हो?
शिमलापुरी में पड़ता है। हाँ जी।
बता रहे कि मिलावट भी होती है यहाँ पे।
ये मिलावट का सामान कहाँ से लेते हो? बाहर से आता है कि लुधियाना से अंदर से लेते हो?
नहीं
किस किस चीज़ में मिला- मिलावट करते हो? सच सच बोलना।
नहीं, रसगुल्ले बनाते नहीं सर।
सच बोलोगे तो बचाव हो जाएगा, अगर सैंपल भरेंगे तो
बचाव हो जाएगा।
देखो नहीं, देखो अब ऐसे है कि सैंपल ही भरोगे, जो भी कार्रवाई अगर गलत है मतलब अगर कार्रवाई होगी तो जो भी है।
सबका आ जाएगा सामने।
बाकी रसगुल्ले अपने जो भी बनाते हैं, दूध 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 नहीं, दूध लेते हैं, दूध लेते हैं मदर डेयरी वगैरह के।
अच्छा, रसगुल्ले में मिलावट करते हो? किसमें? दूध में पानी डालते हो ना?
अब दूध में तो पानी जो भी है देखो उसमें तो,
मान पानी डालते हो ना दूध में?
हाँ दूध में पानी वगैरह तो थोड़ा बहुत डालते हैं, जो भी है उसको फाड़
और लोगों की सेहत के साथ खिलवाड़ कर रहे हो फिर आप।
देखो
लोग पैसे भी दे रहे हैं, फिर बीमारी मोल ले रहे हैं आपसे।
बीमारी वाले काम तो कोई नहीं करेंगे, बाकी अगर होए कोई गलती उसको सुधार करेंगे पूरी अपनी तरफ से भी।
नहीं, सफाई रखते
हैं?
तो ये क्या कर रहे हो?
इतने नहीं है। नहीं, मिठाई बनाते हैं साहब, इतने नहीं है।
मिठाई में जो अंदर चाशनी बनाई खंड की है, जो रसगुल्ले उसमें मक्खियाँ तैर रही हैं, मक्खियाँ घूम रही हैं अंदर।
नहीं, ये तो पूरी सफाई सफाई और रखेंगे, इतना नहीं, सफाई सफाई रखते हैं, ऐसे नहीं है।
हैं? ये आप मालिक हो यहाँ पे?
हाँ,
कितने सालों से फैक्ट्री चल रही है ये?
ये तीन चार साल हुआ है। हाँ, चार साल हो गए।
तीन चार साल हो गए।
कहाँ कहाँ सप्लाई होता है माल?
ये यहीं लुधियाना उधर होते हैं अपने अपनी दुकान।
लुधियाना सारी मिठाई की दुकानों पे जाता माल?
हाँ, तीन चार नहीं, सारे नहीं जाते हैं, कोई चार पांच दुकानें होती है अपने, चार पांच दुकान होते हैं अपने अपने।
हाँ, कितनी है?
अच्छा, लोगों की सेहत के साथ खिलवाड़ कर रहे हो आप, ये गंद खिला रहे हो आप।
नहीं इतने सब नहीं नहीं इतनी साफ सफाई रखते और रखेंगे साफ सफाई इतनी।
तो अभी सैंपल भरने के लिए आए हैं, अफसर पहुंचे हैं।
हाँ, वो तो बोलो आप तो डिटेल हो बता देता हूँ। हाँ, और ऐसे
नहीं, अब मानते हो भी आगे से गलती नहीं करोगे?
नहीं नहीं गलती नहीं करेंगे, आगे आगे से और सफाई रखेंगे, ऐसे गलती नहीं करेंगे।
मिलावट नहीं करोगे आगे से?
नहीं, मिलावट नहीं करेंगे कुछ भी नहीं, नहीं कुछ भी नहीं, साफ सफाई रखेंगे और भी वही और कोशिश करेंगे, साफ सफाई रखेंगे।
नहीं करोगे? नहीं
कोई भी ऐसे है कि थोड़ा काम में हल्का फुल्का गलती हो जाती है। और हाँ, नहीं जो मिलावट नहीं करते, साफ सफाई नहीं वो क्या थोड़ा काम हो जाती है कहते।
मानते हो ना मिलावट करते थे, आगे से करोगे मिलावट?
नहीं, मिलावट तो हम करते ही नहीं है, ये तो दो माल दूध आता अपने का मुर्गा और वो तो साफ सफाई थोड़ा ध्यान रखेंगे, करेंगे।
फिर तो गंदगी देखो ना कितनी है, तो ना दस्ताने हैं ना बूटों में कुछ है।
ग्लव्स है ना कुछ नहीं, वो सब वैसे ही नंगे पैरी बना रहे हो मिठाई।
वो वो तो चप्पल है, वो स्लब माल नहीं।
ये कौन सी जगह फैक्ट्री है?
ये शिमलापुरी है, शिमलापुरी।
हैं? शिमलापुरी में पड़ता है।
हम्म हम्म।
ਓਕੇ, ਤੇ ਜਗ ਕਿਹੜੇ ਸੈਂਪਲ ਬਾਰੇ ਕੀ ਕਹਿਣਾ ਚਾਹੋਗੇ?
ਇਹ ਹੈਗਾ ਜੀ ਲੁਧਿਆਣੇ ਦੇ ਵਿੱਚ ਕਬੀਰ ਨਗਰ ਹੈ ਸ਼ਾਇਦ, ਕਬੀਰ ਨਗਰ ਏਰੀਆ ਹੈਗਾ ਹੈ ਅਤੇ ਸ਼੍ਰੀ ਰਾਮ ਸੀਤਾ ਰਾਮ ਦੇ ਨਾਂ 'ਤੇ ਇੱਕ ਫੈਕਟਰੀ ਚੱਲਦੀ ਪਈ ਸੀ। ਸਾਨੂੰ ਪਤਾ ਲੱਗਾ ਸੀ, ਇਹਦੇ ਆ ਕੇ ਅਸੀਂ ਨਾ ਅਚਨਚੇਤ ਚੈਕਿੰਗ ਕੀਤੀ ਆ ਅਤੇ ਚੈਕਿੰਗ ਦੇ ਵਿੱਚ ਜਿੰਨੇ ਵੀ ਇਹਨੇ ਤਿੰਨ ਸੈਂਪਲ ਇੱਥੋਂ ਲੈ ਲਏ ਆਪਾਂ, ਇੱਕ ਪਨੀਰ ਦਾ, ਇੱਕ ਰਸਗੁੱਲੇ ਦਾ, ਗੁਲਾਬ ਜਾਮੁਨ ਦਾ, ਅਤੇ ਉਹ ਹੁਣ ਆਪਾਂ ਲੈਬ 'ਚ ਭੇਜਾਂਗੇ, ਫਿਰ ਟੈਸਟ ਕਰਾਵਾਂਗੇ।
ਤੇ ਗੰਦਗੀ ਵੀ ਬਹੁਤ ਹੈ ਜੀ ਅੰਦਰ।
ਹਾਂਜੀ, ਹਾਂ, ਗੰਦਗੀ ਵਾਸਤੇ ਇਹਨਾਂ ਨੂੰ ਆਪਾਂ ਚਲਾਨ ਇਸ਼ੂ ਕਰਤਾ ਹਾਂਜੀ
ਗੰਦਗੀ ਬਹੁਤ ਹੈ ਜੀ ਅੰਦਰ। ਤੇ
ਸਰ, ਇੱਕ
ਹਾਂਜੀ।
ਆਰ ਆਰ ਰੋਡ,
ਮਠਿਆਈ ਦੇ ਵਿੱਚ ਨਕਲੀ ਦੁੱਧ ਦੀ ਵਰਤੋਂ ਹੋ ਰਹੀ ਸੀ, ਕਾਫੀ ਲਿਫਾਫੇ ਵੀ ਮਿਲੇ ਆ ਸੁੱਕੇ ਦੁੱਧ ਦੇ।
ਉਹ ਅਸੀਂ ਜਿਹੜਾ ਇਹਨਾਂ ਨੇ ਪ੍ਰੋਡਕਟ ਬਣਾਇਆ ਸੀ ਉਹ ਭੇਜਤਾ, ਹੁਣ ਲੈ ਲਿਆ ਉਹਦਾ ਪ੍ਰੋਡਕਟ ਦਾ।
ਅਗਰ ਸਰ ਗੱਲ ਕਰੀਏ ਆਰ ਆਰ ਰੋਡ ਦੀ ਗੱਲ ਕੀਤੀ ਹੈ, ਆਰ ਆਰ ਰੋਡ ਤਾਂ ਨਹੀਂ ਪੈਂਦੀ ਮਠਿਆਈ ਦੇ ਵਿੱਚ, ਪਰ ਉਹ ਵੀ ਇੱਥੇ ਕਾਫੀ ਜ਼ਖੀਰਾ।
ਆਰ ਆਰ ਰੋਡ ਦਾ ਇਹ ਗੱਲ ਹੈ, ਹੁਣ ਇਹ 'ਚ ਜੇ ਇਹਨਾਂ ਕੋਈ ਪਾਈ ਹੋਏਗੀ ਤਾਂ ਡਿਟੈਕਟ ਹੋ ਜਾਏਗੀ।
ਹੂੰ
ਜੇ ਕਿਸੇ ਚੀਜ਼ ਇਹਨਾਂ ਪ੍ਰੋਡਕਟ 'ਚ ਪਾਈ ਆ ਤਾਂ ਉਹ ਲੈਬ ਵਾਲੇ ਡਿਟੈਕਟ ਕਰ ਲੈਣਗੇ।
ਅਗਰ ਕਦ ਤੱਕ ਇਹ
ਜੇ ਜੇ ਅਲਾਓ ਨਹੀਂ ਹੋਏਗੀ ਤਾਂ ਉਸ ਹਿਸਾਬ ਨਾਲ ਉਹਨਾਂ 'ਤੇ ਕੇਸ ਲੱਗ ਜਾਏਗਾ।
ਇਹ ਕਦ ਤੱਕ ਇਹ ਸੈਂਪਲ ਇਹਨਾਂ ਦੇ ਪਤਾ ਲੱਗ ਜਾਊਗਾ?
ਇਹ ਵੇਖੋ, ਹੁਣ ਥੋੜ੍ਹਾ ਸੀਜ਼ਨ ਦਾ ਕਰਕੇ ਥੋੜ੍ਹਾ ਲੱਗ ਹੀ ਜਾਣਗੇ, ਹ ਦੋ ਕੁ ਹਫ਼ਤੇ ਲੱਗ ਹੀ ਜਾਣਗੇ।
ਅਗਰ ਸੈਂਪਲ ਕਰ ਇੱਕ ਮਿੰਟ, ਜੇ ਸੈਂਪਲ ਫੇਲ ਹੁੰਦੇ ਆ ਤੇ ਕਾਰਨ ਲਗਭਗ ਕਿੰਨੇ ਟਨ ਦੇ ਹਿਸਾਬ ਨਾਲ ਇਹ ਮਠਿਆਈ ਹੈ?
ਸਰ, ਲੱਗਦਾ ਇਸ ਲੋਕਾਂ ਦੀ ਸਿਹਤ ਨਾਲ ਖਿਲਵਾੜ ਕੀਤਾ ਜਾ ਰਿਹਾ। ਕਿਸ ਤਰੀਕੇ ਕਾਰਵਾਈ ਕੀਤੀ ਜਾਏਗੀ?
ਨਹੀਂ, ਹੁਣ ਆਪਾਂ ਸੈਂਪਲ ਤਾਂ ਲੈ ਲਏ ਆ, ਸੈਂਪਲ ਲੈ ਕੇ ਹੁਣ ਆਪਾਂ ਭੇਜਤੇ ਆ ਅਤੇ ਵੇਖ ਲੈਂਦੇ ਜਿਵੇਂ ਵੀ ਆਏਗੀ ਰਿਪੋਰਟ, ਜੋ ਵੀ ਆ ਉਸ ਹਿਸਾਬ ਨਾਲ ਕਾਰਵਾਈ ਕਰ ਦਾਂਗੇ ਆਪਾਂ।
ਹਾਂ, ਤਾਂ ਲਗਭਗ ਸਰ ਜੇ ਤੁਸੀਂ ਅੰਕੜਾ ਲਾਇਆ ਹੀ ਹੋਣਾ, ਕਿੰਨੇ ਟਨਾਂ ਦੇ ਹਿਸਾਬ ਨਾਲ ਮਠਿਆਈ ਹੈ?
ਪ੍ਰੋਡਕਟ ਤਾਂ ਵੇਖੋ ਹਰ ਇੱਕ ਨੇ ਬਣਾਇਆ ਹੀ ਆ, ਕਿਉਂਕਿ ਦੀਵਾਲੀ ਆ, ਸਾਰਿਆਂ ਨੇ ਪ੍ਰੋਡਕਟ ਬਣਾਏ ਹੋਏ ਆ। ਉਹਦੇ 'ਚ ਅਸੀਂ ਹੁਣ ਕੀ ਸੈਂਪਲ ਲੈ ਕੇ, ਮੰਨ ਲਓ ਇਹ ਹੁਣ ਸੈਂਪਲ ਫੇਲ ਹੋ ਜਾਂਦੇ ਆ ਅਤੇ ਅੱਗੇ ਇਹਨਾਂ ਦੀ ਪ੍ਰੋਸੀਕਿਊਸ਼ਨ ਅਸੀਂ ਅਦਾਲਤ 'ਚ ਲਾਵਾਂਗੇ, ਉਹਦੇ 'ਚ ਜੁਰਮਾਨੇ ਵੀ ਭਾਰੇ ਆ।
ਤੇ
ਹਾਂ, ਇਹ ਓਨੇ ਦਾ ਪ੍ਰੋਡਕਟ ਨਹੀਂ ਕਿ ਜਿੰਨਾ ਜੁਰਮਾਨਾ ਪੈ ਜਾਣਾ ਇਹਨਾਂ 'ਤੇ।
ਤੇ ਲਾਇਸੈਂਸ ਸਹੀ ਹੈ ਜੀ ਇਹਨਾਂ ਦਾ? ਲਾਇਸੈਂਸ ਚੈੱਕ ਕੀਤਾ?
ਹਾਂ, ਲਾਇਸੈਂਸ ਠੀਕ ਹੈ ਨਾ।
ਅਗਰ ਸਰ ਸਰ ਜੇ ਅਗਰ ਦੇਰੀ ਕਰਦੇ ਹੋ, ਲੋਕਾਂ ਦੇ ਵਿੱਚ ਵਿਚਰੂਗੀ ਇਹੀ ਮਠਿਆਈ, ਲੋਕਾਂ ਦੀ ਸਿਹਤ।
ਹਾਂ, ਲੋਕਾਂ ਦੇ ਉਹਦੇ 'ਚ ਆਪਾਂ ਹੁਣ ਜਦੋਂ ਸੈਂਪਲ ਭੇਜਿਆ, ਇਹ ਤਾਂ ਹੁਣ ਲੈਬ ਡਿਟੈਕਟ ਕਰ ਸਕਦੀ ਹੈ ਕੀ ਉਹ 'ਚ ਹੋ ਸਕਦਾ।
ਸਰ, ਇਹ ਜਦੋਂ ਸੈਂਪਲ ਫੇਲ ਹੁੰਦਾ ਤੇ ਮਠਿਆਈ ਨਸ਼ਟ ਕੀਤੀ ਜਾਊਗੀ ਇਹ?
ਹੁਣ ਪਹਿਲਾਂ ਤਾਂ ਆਪਾਂ ਲੈਬ ਦੀ ਰਿਪੋਰਟ ਵੇਖੀਏ ਨਾ, ਲੈਬ ਦੀ ਰਿਪੋਰਟ ਕੀ ਆਉਂਦੀ, ਉਸ ਤੋਂ ਬਾਅਦ ਹੀ ਆਪਾਂ ਫਿਰ ਵੇਖਾਂਗੇ, ਕਿਉਂਕਿ ਇਹਨਾਂ 'ਤੇ ਕਾਰਵਾਈ ਲੈਬ ਦੀ ਰਿਪੋਰਟ ਦੇ ਹਿਸਾਬ ਨਾਲ ਹੀ ਹੋਣੀ ਆ।
ਤੇ ਸਰ ਕੋਈ ਪਹਿਲਾਂ ਵੀ ਇਹਨਾਂ
ਉਹਦੇ ਉਹਦੇ 'ਚ ਵੇਖੋ, ਹੁਣ ਇਸ ਟਾਈਮ ਦੀਵਾਲੀ ਦਾ ਟਾਈਮ, ਸਾਰਿਆਂ ਨੇ ਹੀ ਪ੍ਰੋਡਕਟ ਬਣਾਏ ਆ, ਸਾਰਿਆਂ ਦੀ ਹੀ ਕੁਆਂਟਿਟੀ ਜ਼ਿਆਦਾ ਹੈ।
ਤੇ ਸਰ ਕੋਈ ਪਹਿਲਾਂ ਵੀ ਮਾਮਲਾ ਇਹਨਾਂ ਤੋਂ ਕੋਈ ਹੈਗਾ ਕੋਈ?
ਠੀਕ, ਵੇਖੋ ਉਹਦੇ 'ਚ ਆਪਾਂ ਜੇ ਤੁਸੀਂ ਸੀਜ਼ ਕਰਨ ਦੀ ਗੱਲ ਕਰਦੇ ਜੇ, ਸੀਜ਼ ਤਾਂ ਆਪਾਂ ਤਾਂ ਕਰੀਏ ਜੇ ਸਾਨੂੰ ਲੱਗੇ ਕਿ ਨਹੀਂ ਇਹ ਬਿਲਕੁਲ ਸਾਨੂੰ ਲੱਗੇ, ਆਪਾਂ ਨੂੰ ਵੇਖਣ 'ਚ ਹੀ ਲੱਗੇ ਕਿ ਬਿਲਕੁਲ ਖਰਾਬ ਗਲਤ ਕੰਮ ਆ, ਕਿਉਂਕਿ ਚਲੋ ਠੀਕ ਹੈ, ਇਹਨਾਂ ਦਾ ਹਰ ਇੱਕ ਦੀ ਪ੍ਰੋਡਕਟ ਆ, ਇੰਨਾ ਜ਼ਿਆਦਾ ਪ੍ਰੋਡਕਟ ਹੈ, ਥੋੜ੍ਹਾ ਬਹੁਤ ਹੁੰਦਾ ਹੀ ਹੈ, ਮਾੜਾ ਮੋਟਾ ਹੋ ਜਾਂਦਾ ਹੈ, ਕਿਉਂਕਿ ਜ਼ਿਆਦਾ ਹੈ ਹੁਣ ਦੀਵਾਲੀ ਕਰਕੇ ਤਾਂ ਸਾਰੀ ਜਗ੍ਹਾ ਹੀ ਇਹੀ ਹਾਲ ਹੁੰਦੇ ਆ ਫਿਰ।
ਤੇ ਤੁਹਾਡਾ ਪੂਰਾ ਨਾਮ ਕੀ ਹੈ, ਕੀ ਉਹਦਾ ਕਿਹੜੇ ਤੇ ਤੋਂ
ਹੈਂ, ਮੇਰਾ ਨਾਮ doctor Jatinder Virk, food safety ਅਫਸਰ।
ਠੀਕ ਹੈ।
ਸੋ ਦੱਸ ਦਈਏ ਕਿ ਇਸ ਦੇ ਨਾਲ ਹੀ ਸਿਹਤ ਵਿਭਾਗ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਿਹੜੇ ਵੀ ਮਿਠਾਈਆਂ ਦੇ ਦੁਕਾਨਾਂ ਮਿਠਾਈਆਂ ਬਣਾ ਰਹੇ ਨੇ, ਉਹ ਆਪਣੇ ਸਮਾਨ ਨੂੰ ਸਾਫ਼ ਸੁਥਰਾ ਰੱਖਣ ਤੇ ਜਿੱਥੇ ਮਿਠਾਈਆਂ ਤਿਆਰ ਕੀਤੀਆਂ ਜਾ ਰਹੀਆਂ ਨੇ ਉਸ ਜਗ੍ਹਾ ਤੇ ਵੀ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ ਅਤੇ ਜੇਕਰ ਕੋਈ ਮਿਲਾਵਟ ਮਿਲੀ ਅਤੇ ਗੰਦਗੀ ਮਿਲੀ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।